ਨਵਾਂ ਸਟਾਕ ਆ ਗਿਆ ਦੋਸਤੋ, ਬਿਲਕੁਲ ਨਵਾਂ ਸਟਾਕ ਏਸੀਆਂ ਦਾ। 3000 ਰੁਪਏ ਦੇ ਵਿੱਚ ਤੁਸੀਂ ਆਪਣਾ AC ਇੱਥੋਂ ਲਿਜਾ ਸਕਦੇ ਹੋ। ਦੁਕਾਨ ਪੂਰਾ ਐਡਰੈਸ ਦੱਸਾਂਗੇ, ਪਹਿਲਾਂ ਤੁਹਾਨੂੰ ਮਾਲ ਦਿਖਾ ਦਈਏ। ਬਿਲਕੁਲ ਡੱਬਾ ਬੰਦ ਮਾਲ ਤੁਸੀਂ ਦੇਖ ਸਕਦੇ ਹੋ, ਸਟਾਕ ਕਾਫੀ ਹੈ। ਹਰੇਕ ਕੰਪਨੀ ਦਾ ਤੁਹਾਨੂੰ AC ਮਿਲ ਜੂਗਾ, Daikin, Whirlpool, Voltas, Godrej, ਜਿਹੜੀ ਹਰ ਇੱਕ ਕੰਪਨੀ ਦਾ ਤੁਹਾਨੂੰ ਲੋਇਡ ਵਗੈਰਾ, ਜਿਹੜੀ ਵੀ ਕੰਪਨੀ, ਕੈਰੀਅਰ ਵਗੈਰਾ, ਜਿਹੜੀ ਵੀ ਕੰਪਨੀ ਤੁਸੀਂ Hitachi, ਜੋ ਵੀ ਕੰਪਨੀ ਕਹੋਗੇ, ਹਰ ਕੰਪਨੀ ਦਾ ਮਾਲ ਤੁਹਾਨੂੰ ਮਿਲ ਜੂਗਾ। ਸਟਾਕ ਵਾਧੂ ਆ ਚੁੱਕਿਆ, ਦੇਖ ਸਕਦੇ ਹੋ ਤੁਸੀਂ, ਢੇਰ ਲੱਗੇ ਪਏ ਨੇ, ਗੋਦਾਮ ਭਰੇ ਪਏ ਨੇ ਦੋਸਤੋ। ਮਾਲ ਦੀ ਕੋਈ ਕਮੀ ਨਹੀਂ, ਮਾਲ ਵਾਧੂ ਆ। ਟਰੱਕਾਂ ਦੇ ਟਰੱਕ ਬਾਈ ਹੋਰਾਂ ਕੋਲੇ ਉਤਰਦੇ ਨੇ ਤੇ ਟਰੱਕਾਂ ਦੇ ਟਰੱਕ ਹੀ ਬਾਈ ਹੋਰਾਂ ਕੋਲੇ ਵਿਕਦੇ ਨੇ। ਤੁਸੀਂ ਮਾਲ ਦੀ ਬਿਲਕੁਲ ਟੈਨਸ਼ਨ ਨਹੀਂ ਲੈਣੀ। ਜੇ ਆਪਾਂ ਗੱਲ ਕਰੀਏ ਕਿੱਥੇ ਖੜੇ ਆ ਬਾਈ, ਸੁਨਾਮ ਊਧਮ ਸਿੰਘ ਵਾਲਾ, ਆਪਾਂ ਪੰਜਾਬ ਦੇ ਵਿੱਚ ਖੜੇ ਆ। ਆ ਤੁਸੀਂ ਦੇਖ ਸਕਦੇ ਹੋ ਸਮਰ ਇਲੈਕਟ੍ਰੋ ਵਰਲਡ। ਇਹ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦੇਣਾ, ਸਾਹਮਣੇ ਆਇਆ ਜਾਂ ਭਵਾਨੀਗੜ੍ਹ ਰੋਡ ਹੈ ਬਾਈ, ਸੁਨਾਮ ਤੋਂ ਭਵਾਨੀਗੜ੍ਹ ਰੋਡ ਹੈ, ਆਪਾਂ ਉਸ ਰੋਡ ਤੇ ਖੜੇ ਆ। ਬਾਕੀ ਬਾਈ ਹੋਰਾਂ ਤੋਂ ਪ੍ਰੋਪਰ ਐਡਰੈਸ ਲੈ ਕੇ ਆਪਾਂ ਤੁਹਾਨੂੰ ਦੱਸ ਦਾਂਗੇ। ਥੋੜਾ ਜਿਹਾ ਗਲੀ ਦੇ ਵਿੱਚ ਆ ਕੇ ਹੈ ਜਿਹੜਾ ਬਾਈ ਹੋਰਾਂ ਦਾ ਐਡਰੈਸ, ਤੇ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਨੇ ਅੰਦਰ ਡਿਸਪਲੇ ਵੀ ਕੀਤੀ ਹੋਈ ਹੈ, ਮੈਂ ਉਹ ਤੇ ਵੀ ਝਾਤ ਮਰਵਾ ਦਿੰਦਾ ਥੋੜੀ ਤੁਹਾਨੂੰ, ਤੇ ਤੁਸੀਂ ਆ ਕੇ ਕੰਟੈਕਟ ਕਰ ਸਕਦੇ ਹੋ। ਬਾਕੀ ਪੂਰੀ ਐਡਰੈਸ ਆਪਾਂ ਡਿਟੇਲ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਵਾਲੇ ਵਾਸਤੇ ਬਾਈ ਹੋਰਾਂ ਨੇ ਸਪੈਸ਼ਲ ਗਿਫਟ ਇੱਕ ਪ੍ਰੈਸ ਰੱਖੀ ਹੋਈ ਹੈ, ਤੇ ਉਹ ਤੁਸੀਂ ਇਕੱਲਾ ਸ਼ੇਅਰ ਕਰਕੇ ਲੈ ਸਕਦੇ ਹੋ। ਬਾਕੀ ਆਜੋ ਆਪਾਂ ਬਾਈ ਹੋਰਾਂ ਨਾਲ ਪੂਰੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਅੱਜ ਆਪਾਂ ਸੁਨਾਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਨਾਮ ਕੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦੀਪ ਸਿੰਘ ਹੈ ਜੀ।
ਦੀਪ ਸਿੰਘ ਆ। ਬਾਈ ਆਪਾਂ ਖੜੇ ਕਿਹੜੀ ਜਗ੍ਹਾ?
ਆਪਾਂ ਸੁਨਾਮ ਪਟਿਆਲਾ ਰੋਡ ਜੀ।
ਪਟਿਆਲਾ ਰੋਡ। ਪ੍ਰੋਪਰ ਜਿਹਾ ਐਡਰੈਸ ਦੱਸ ਦਿਓ ਅਗਰ ਕਿਸੇ ਨੇ ਆਉਣਾ ਹੋਵੇ। ਆਫਰ ਆਪਾਂ ਸਾਰੇ ਦੱਸਦੇ ਹਾਂ ਦੋਸਤੋ, ਜੁੜੇ ਰਹੋ, ਆਫਰ ਸਾਰੇ ਦੱਸਾਂਗੇ। ਪਹਿਲਾਂ ਪ੍ਰੋਪਰ ਜਿਹਾ ਐਡਰੈਸ ਦੱਸ ਦਈਏ ਜੇਕਰ ਤੁਸੀਂ ਆਉਣਾ ਹੋਵੇ। ਵੈਸੇ ਤਾਂ ਆਪਾਂ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਵੀ ਦੇਵਾਂਗੇ ਬਾਈ ਹੋਰਾਂ ਦਾ, ਪਰ ਕਈ ਵਾਰੀ ਜਿਹੜੀ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀ ਹੈ, ਜਿਹੜੇ ਫੋਨ ਨੇ ਜ਼ਿਆਦਾ ਆਉਣ ਕਰਕੇ ਕਈ ਵੀਰਾਂ ਦੇ ਫੋਨ ਲੱਗਦੇ ਨਹੀਂ। ਅਗਰ ਤੁਹਾਡਾ ਫੋਨ ਨਹੀਂ ਵੀ ਲੱਗ ਰਿਹਾ, ਤੁਸੀਂ ਕਿਸੇ ਵੀ ਟਾਈਮ ਇੱਥੇ ਪਹੁੰਚ ਸਕਦੇ ਹੋ, ਅਸੀਂ ਤੁਹਾਨੂੰ ਜਿਹੜਾ ਪ੍ਰੋਪਰ ਐਡਰੈਸ ਦੱਸਾਂਗੇ। ਵੈਸੇ ਤੁਸੀਂ WhatsApp ਦੇ ਉੱਤੇ ਬਾਈ ਹੋਰਾਂ ਨੂੰ ਹੈਲੋ ਲਿਖ ਕੇ ਭੇਜੋਗੇ, ਇਹ ਤੁਹਾਨੂੰ ਇੱਥੋਂ ਦੀ ਲੋਕੇਸ਼ਨ ਵੀ ਪਾ ਦੇਣਗੇ। ਦੱਸਿਓ ਜੀ ਮਾੜਾ ਜਿਹਾ ਐਡਰੈਸ।
ਹਾਂਜੀ, ਆਪਣਾ ITI ਚੌਂਕ ਨੇੜੇ ਕਸ਼ਮੀਰੀ ਹਸਪਤਾਲ, ਪਟਿਆਲਾ ਰੋਡ, ਸੁਨਾਮ ਆਪਣਾ ਪ੍ਰੋਪਰ ਐਡਰੈਸ ਹੈ ਜੀ। ਤੁਸੀਂ ਇੱਥੇ ਆ ਕੇ ਸਾਨੂੰ ਵਿਜ਼ਿਟ ਕਰ ਸਕਦੇ ਹੋ।
ਦੋਸਤੋ ਪੰਜਾਬ ਦੇ ਵਿੱਚ ਖੜੇ ਆ, ਸੁਨਾਮ ਊਧਮ ਸਿੰਘ ਵਾਲਾ। ਤੇ ਬਾਈ ਆਫਰ ਦੱਸੋ ਸਭ ਤੋਂ ਪਹਿਲਾਂ, ਜਿਹੜੇ 3000 4000 ਵਾਲੀ AC ਦੀ ਸਕੀਮ ਆ, ਉਹ ਦੱਸੋ ਸਾਨੂੰ ਕੀ ਹੈ।
ਹਾਂਜੀ, ਇਹ ਆ ਗਿਆ Godrej ਕੰਪਨੀ ਦਾ AC ਆ ਗਿਆ ਜੀ।
ਹਾਂਜੀ,
ਇਹਦੇ ਵਿੱਚ ਸਭ ਤੋਂ ਵਧੀਆ ਕੀ ਹੈ, ਤੁਸੀਂ ਕਿਸ਼ਤਾਂ ਦੇ ਉੱਪਰ ਵੀ ਲੈ ਸਕਦੇ ਹੋ ਜੀ। ਇਹ ਸਿਰਫ 2100 ਰੁਪਏ ਮਹੀਨਾ ਕਿਸ਼ਤ ਤੇ ਤੁਹਾਨੂੰ AC ਮਿਲ ਜਾਏਗਾ Godrej ਦਾ ਜੀ।
ਠੀਕ ਹੈ ਜੀ, ਠੀਕ ਹੈ। ਇਨਵਰਟਰ AC ਹੈ, ਇਹਦੀ ਵੈਸੇ ਮੁੱਲ, ਇਸ ਦਾ ਪ੍ਰਾਈਸ ਕੀ ਨੇ?
ਇਨਵਰਟਰ AC ਹੈ। ਸਰ, ਇਹਦਾ ਜਿਹੜਾ ਵੈਸੇ ਮੁੱਲ ਹੈਗਾ 36,000 ਰੁਪਏ ਹੈਗਾ, ਬਟ ਅਸੀਂ ਆਪਣੇ ਵੱਲੋਂ ਸਕੀਮ ਲਗਾਈ ਹੋਈ ਹੈ ਵਿਦ ਸਟੈਬਲਾਈਜ਼ਰ ਵਿਦ ਇੰਸਟਾਲੇਸ਼ਨ ਕਰਕੇ ਇਹ ਸਿਰਫ 32,000 ਰੁਪਏ ਚ ਕਸਟਮਰ ਦੇ ਘਰੇ ਕੰਪਲੀਟ ਫਿੱਟ ਹੋ ਜਾਊਗਾ ਜੀ।
ਠੀਕ ਹੈ, ਠੀਕ। 32,000 ਰੁਪਏ ਦੇ ਵਿੱਚ ਇੰਸਟਾਲੇਸ਼ਨ ਦੇ ਪੈਸੇ 1000 ਰੁਪਏ ਉਹ ਵੀ ਦੇਣ ਦੀ ਲੋੜ ਨਹੀਂ, 1000 1200 ਜਿਹੜਾ ਲੱਗਦਾ।
ਹਾਂਜੀ, ਨਹੀਂ, ਹਾਂਜੀ ਹਾਂਜੀ ਹਾਂਜੀ।
ਦੋਸਤੋ ਨਾ ਸਟੈਬਲਾਈਜ਼ਰ ਦੇ ਪੈਸੇ ਦੇਣ ਦੀ ਲੋੜ ਹੈ, ਨਾ ਤੁਹਾਨੂੰ ਇੰਸਟਾਲੇਸ਼ਨ ਦੇ ਪੈਸੇ ਦੇਣ ਦੀ ਲੋੜ ਹੈ, ਸਭ ਕੁਝ ਫ੍ਰੀ ਆ। ਕੱਲਾ AC ਦਾ ਮੁੱਲ ਹੈ ਜੀ 32,000 ਰੁਪਏ। ਵੈਸੇ ਇਹਦਾ ਕੀ ਪ੍ਰਾਈਸ ਨੇ AC ਦੇ?
ਇਹ 36,000 ਰੁਪਏ ਦਾ ਵੈਸੇ ਵਿਕਦਾ ਜੀ।
36,000। ਵੈਸੇ ਤਾਂ ਫਿਰ 40,000 ਤੇ ਪਹੁੰਚ ਜੂਗਾ। 3000 ਦਾ, 3000 ਦਾ ਉਹਨਾਂ ਨੂੰ ਜਿਹੜਾ ਸਟੈਬਲਾਈਜ਼ਰ ਪਊਗਾ, 1000 ਰੁਪਏ ਇੰਸਟਾਲੇਸ਼ਨ।
ਹਾਂਜੀ ਹਾਂਜੀ ਹਾਂਜੀ
ਅੱਛਾ, ਹੋਰ ਕਿਹੜੇ ਕਿਹੜੇ ਆਪਣੇ ਕੋਲ AC ਨੇ?
ਹਾਂਜੀ, ਐਦਾਂ ਹੀ ਸਾਡੇ ਕੋਲ ਸਕੀਮ ਦੇ ਵਿੱਚ ਜਿਵੇਂ Hier ਕੰਪਨੀ ਦਾ AC ਆ ਜਾਂਦਾ ਜੀ, ਇਹ 4 ਸਟਾਰ AC ਆ ਜਾਂਦਾ ਜੀ।
ਹਾਂਜੀ, ਠੀਕ
ਇਹ ਸਾਰਾ ਵਿਦ ਸਟੈਪਲੇਜ਼ਰ ਲਾ ਕੇ ਤੁਹਾਨੂੰ 36,500 ਚ ਪੈ ਜਾਏਗਾ ਜੀ। ਸਟਾਰ ਰੇਟਿੰਗ ਦੇ ਅਕੋਰਡਿੰਗ ਪ੍ਰਾਈਸ ਵੱਧ ਜਾਂਦਾ ਜੀ।
ਠੀਕ ਹੈ ਜੀ,
ਐਦਾਂ ਹੀ ਤੁਹਾਡੇ ਕੋਲ Whirlpool ਦਾ ਮਿਲ ਜਾਏਗਾ, 5 ਸਟਾਰ AC ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ,
ਇਹ 40,500 ਦਾ ਜੋ ਵਿਦ ਸਟੈਪਲਰ ਵਿਦ ਫਿਟਿੰਗ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੋਰ ਕੈਰੀਅਰ ਮਤਲਬ ਕਿਹੜੀ ਕਿਹੜੀ ਕੰਪਨੀ ਦੇ ਆਪਾਂ ਨੂੰ AC, ਕਿਉਂਕਿ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਨੀ ਹੈਗੀ, ਮੇਨਲੀ ਆਪਾਂ ਇਹ ਦੱਸਦੇ ਕਿਹੜੀ ਕਿਹੜੀ ਕੰਪਨੀ ਦੇ AC ਮਿਲ ਜਾਣਗੇ।
ਆਪਣੇ ਕੋਲ ਸਾਰੀਆਂ ਕੰਪਨੀਆਂ ਦੀ AC ਮਿਲ ਜਾਣਗੇ, ਮਲਟੀ ਸਟੋਰ ਹੈਗਾ ਜੀ।
Hitachi ਪਿਆ, Whirlpool ਪਿਆ, Godrej ਪਿਆ, LG ਪਿਆ, Lloyd ਪਿਆ, ਤਕਰੀਬਨ ਲਗਭਗ ਹਰੇਕ ਕੰਪਨੀ ਦਾ ਮਿਲ ਜੂਗਾ। ਅੱਛਾ, voltas?
Voltas ਵੀ ਮਿਲ ਜਾਏਗਾ ਜੀ, ਆ ਗਿਆ ਸਰ।
ਹਾਂ, voltas ਵੀ ਪਿਆ, Daikin ਵੀ ਪਿਆ, ਠੀਕ ਹੈ ਜੀ, Samsung ਵੀ ਪਿਆ, ਠੀਕ ਹੈ ਜੀ।
ਸਰ Daikin ਵੀ ਪਿਆ ਜੀ, Samsung ਵੀ ਹੈਗਾ ਜੀ।
ਤੇ ਆਪਾਂ ਜੇ ਗੱਲਬਾਤ ਕਰੀਏ ਵੀ ਅਗਰ ਕਿਸ਼ਤਾਂ ਤੇ ਲੈਣਾ ਹੋਵੇ ਕਿਸੇ ਨੇ, ਤੇ ਕਿਸ਼ਤਾਂ ਤੇ ਕਿੰਨੇ ਕੁ ਏਰੀਏ ਤੱਕ ਦਾ ਬੰਦਾ ਇਹ ਕਿਸ਼ਤਾਂ ਤੇ ਲੈ ਜਾ ਸਕਦਾ, ਵੀ ਪੂਰੇ ਪੰਜਾਬ ਚੋਂ ਜਾਂ?
ਹਾਂਜੀ ਹਾਂਜੀ। ਸਰ ਸੁਨਾਮ ਤੋਂ 50 ਕਿਲੋਮੀਟਰ ਅੰਦਰ ਬਜਾਜ ਤੇ ਤੁਹਾਡਾ EMI ਹੋ ਜਾਏਗੀ। ਅਗਰ ਕ੍ਰੈਡਿਟ ਕਾਰਡ ਵਗੈਰਾ ਹੈਗਾ ਤਾਂ ਆਲ ਇੰਡੀਆ ਪੈਨ ਇੰਡੀਆ ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਉਹਦੇ ਵਿੱਚ ਆਪਾਂ ਨੂੰ ਮਿਨੀਮਮ ਕਿੰਨੇ ਭਰਨੇ ਪੈਣਗੇ ਕ੍ਰੈਡਿਟ ਕਾਰਡ ਤੇ?
ਕ੍ਰੈਡਿਟ ਕਾਰਡ ਤੇ ਸਾਰੀ ਦੇ ਸਾਰੀਆਂ ਜ਼ੀਰੋ ਡਾਊਨ ਪੇਮੈਂਟ ਤੇ ਪ੍ਰੋਡਕਟ ਮਿਲ ਜਾਏਗਾ, ਕੋਈ ਪੇਮੈਂਟ ਭਰਨ ਦੀ ਜ਼ਰੂਰਤ ਨਹੀਂ ਹੈਗੀ।
ਭਰਨ ਦੀ ਲੋੜ ਨਹੀਂ।
ਹਾਂਜੀ।
ਬਜਾਜ ਕਾਰਡ ਤੇ ਤੁਹਾਨੂੰ
ਬਜਾਜ ਕਾਰਡ ਤੇ ਵੀ ਜ਼ੀਰੋ ਹੋ ਜਾਂਦੀ ਹੈ ਅਗਰ ਕਸਟਮਰ ਦਾ ਪਹਿਲਾਂ ਕਾਰਡ ਬਣਿਆ ਹੋਇਆ ਹੈਗਾ ਬਜਾਜ ਦਾ। ਅਗਰ ਨਵਾਂ ਕਾਰਡ ਬਣਾਉਂਦੇ ਆ ਤਾਂ 4000 ਰੁਪਏ ਡਾਊਨ ਪੇਮੈਂਟ ਦੇਣੀ ਪੈ ਜਾਂਦੀ ਹੈ।
ਦੇਣੀ ਪੈਂਦੀ ਹੈ। ਠੀਕ ਹੈ ਜੀ, ਠੀਕ ਹੈ। ਅੱਛਾ, LED ਦੀ ਕੀ ਸਕੀਮ ਆ ਆਪਣੇ ਕੋਲ?
LED sir ਸਾਡੇ ਕੋਲੇ ਸਕੀਮ ਜਿਹੜੀ ਚੱਲ ਰਹੀ ਹੈ ਇਸ ਦੀ ਮੋਸਟਲੀ ਜ਼ਿਆਦਾ ਐਲਈਡੀਆਂ 55 ਇੰਚ ਵਿਕ ਰਹੀਆਂ ਨੇ ਜੀ, ਠੀਕ ਹੈ।
ਠੀਕ ਹੈ ਜੀ, 55 ਇੰਚੀ
55 ਇੰਚ ਦੇ ਵਿੱਚ ਅਸੀਂ TCL company ਦੀ LED ਸਿਰਫ 27,000 ਰੁਪਏ ਦੇ ਦਾਂਗੇ ਤੁਹਾਨੂੰ, 2 ਸਾਲ ਦੀ ਫੁੱਲ ਵਾਰੰਟੀ ਦੇ ਨਾਲ।
ਐਡੀ ਐਡੀ ਬੜੀ LED 27,000 ਚ,
ਹਾਂਜੀ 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 ਹਾਂਜੀ।
ਪੱਕੀ ਗੱਲ ਹੈ? ਕਿਤੇ ਕਸਟਮਰ ਆਵੇ ਇੱਥੇ ਕੁਝ ਹੋਰ ਤੁਸੀਂ ਕਿਹਾ ਕੁਝ ਹੋਰ ਆ, ਦੇ ਕੁਝ ਹੋਰ ਜਾਓ।
ਨਹੀਂ ਨਹੀਂ ਜੀ, ਅਸੀਂ ਪੱਕੀ ਦੇਵਾਂਗੇ
ਦੋਸਤੋ, ਨੋਟ ਕਰ ਲਿਓ, 55 ਇੰਚ ਦੀ LED TCL ਦੀ 27,000 ਰੁਪਏ।
27,000 ਰੁਪਏ ਦੀ, 2 ਸਾਲ ਦੀ ਫੁੱਲ ਗਾਰੰਟੀ ਦੇ ਨਾਲ, 2 ਸਾਲ ਦੀ।
ਠੀਕ ਹੈ ਜੀ। ਅੱਛਾ ਜੀ, ਕਿੰਨੇ ਚਿਰ ਦੀ? 2 ਸਾਲ ਦੀ। ਅੱਛਾ, 27,000 ਚ ਕਿਹੜੀਆਂ ਕਿਹੜੀਆਂ ਹੋਰ ਕੰਪਨੀਆਂ ਆ ਜਾਣਗੀਆਂ?
ਸਾਡੇ ਕੋਲੇ ਸਰ ਐਸਰ ਮਿਲ ਜਾਏਗੀ, ਠੀਕ ਹੈ, MI 50 inch ਮਿਲ ਜਾਏਗੀ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਅਦਰਵਾਈਜ਼ ਬ੍ਰਾਂਡ ਸਾਡੇ ਥੋੜੀ ਜਿਹੀ ਪ੍ਰਾਈਸ ਵੱਧ ਜਾਏਗਾ, LG, Samsung, Sony ਵਗੈਰਾ ਸਾਰੇ ਮਾਡਲ ਮਿਲ ਜਾਣਗੇ।
ਸਾਰੇ ਮਾਡਲ ਮਿਲ ਜਾਣਗੇ। ਬਾਕੀ ਆਪਣੇ ਕੋਲੇ ਹਰ ਇੱਕ ਚੀਜ਼ ਅਵੇਲੇਬਲ ਆ ਦੋਸਤੋ। ਫ੍ਰਿਜ ਵਗੈਰਾ ਲੈਣੇ ਨੇ, ਵਾਸ਼ਿੰਗ ਮਸ਼ੀਨ, ਕੋਈ ਵੀ ਚੀਜ਼ ਲੈਣੀ, ਅਗਰ ਤੁਸੀਂ ਇਕੱਠਾ ਸਮਾਨ ਲੈ ਜਾਂਦੇ ਹੋ ਤਾਂ ਵੀ ਬਾਈ ਹੋਰੀ ਜਿਹੜਾ ਤੁਹਾਡਾ ਮਾਣ ਤਾਣਾ ਉਹ ਰੇਟਾਂ ਦੇ ਵਿੱਚ ਹੋਰ ਵੀ ਕਰ ਦੇਣਗੇ। ਅੱਛਾ ਵੀਰੇ, ਮੰਨ ਲਓ ਅਗਲਾ ਆਉਂਦਾ ਐਡੀ ਦੂਰੋਂ ਹਨਾ, ਤੇ ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਂਦਾ, ਉਹਦਾ ਕੀ ਮਾਣ ਤਾਣ ਕਰੋਗੇ?
ਹਾਂਜੀ ਹਾਂਜੀ, ਅਸੀਂ ਗਿਫਟ ਦੇ ਵਿੱਚ ਇੱਕ ਪ੍ਰੈਸ ਦੇਵਾਂਗੇ ਉਹਨਾਂ ਨੂੰ ਜੀ, ਅਗਰ ਕੋਈ ਵੀ ਵੀਡੀਓ ਸ਼ੇਅਰ ਕਰਕੇ ਆਂਦਾ ਜੀ।
ਠੀਕ ਹੈ ਜੀ। ਦੋਸਤੋ, ਅਗਰ ਤੁਸੀਂ ਆਪਣੇ ਘਰੋਂ ਵੀਡੀਓ ਨੂੰ ਸ਼ੇਅਰ ਕਰਕੇ ਆਉਂਦੇ ਹੋ ਤਾਂ ਇਸ ਪੇਜ ਨੂੰ ਸਬਸਕ੍ਰਾਈਬ ਕਰਕੇ ਆਉਂਦੇ ਹੋ, ਇਸ ਪੇਜ ਨੂੰ ਲਾਈਕ ਫੋਲੋ ਕਰਕੇ ਆਉਂਦੇ ਹੋ, ਤਾਂ ਆਉਂਦਿਆਂ ਨੂੰ ਤੁਹਾਨੂੰ ਇੱਕ ਪ੍ਰੈਸ ਗਿਫਟ ਮਿਲ ਜੇਗੀ। ਤੇ ਬਾਕੀ ਆਪਾਂ ਸੁਨਾਮ ਊਧਮ ਸਿੰਘ ਵਾਲਾ ਖੜੇ ਆ, ਮੈਂ ਫੇਰ ਦੱਸ ਦੇਣਾ ਤੁਹਾਨੂੰ, ਅਗਰ ਤੁਸੀਂ ਕਈ ਵਾਰੀ ਫੋਨ ਲਾਉਂਦੇ ਹੋ, ਨਹੀਂ ਲੱਗਦਾ, ਤਾਂ ਤੁਸੀਂ WhatsApp ਦੇ ਉੱਤੇ ਬਾਈ ਹੋਰਾਂ ਨੂੰ ਹੈਲੋ ਜਾਂ ਫਿਰ ਲੋਕੇਸ਼ਨ ਲਿਖ ਕੇ ਭੇਜ ਦਿਓ, ਬਾਈ ਹੋਰੀ ਤੁਹਾਨੂੰ ਇੱਥੋਂ ਦੀ ਲੋਕੇਸ਼ਨ ਪਾ ਦੇਣਗੇ।